ਅੱਗ ਕਾਹਤੋਂ ਲਾਈ ਹੈ?
ਅੱਗ ਲਾਉਣੀ ਆ, ਕੋਈ ਗਵਰਨਮੈਂਟ ਸੋਲੂਸ਼ਨ ਨਹੀਂ ਕਰਦੀ, ਕੋਈ ਤਰੀਕਾ ਨਹੀਂ ਦੱਸਦੀ, ਅਸੀਂ ਕਿੱਧਰ ਨੂੰ ਜਾਈਏ ਯਾਰ?
ਨਹੀਂ, ਗਵਰਨਮੈਂਟ ਤੁਹਾਨੂੰ ਕੀ ਕਰ ਦੇਵੇ? ਭੈਣ ਚੋ ਦਿੱਲੀ ਤੱਕ ਤੁਹਾਡਾ ਧੂੰਆਂ ਪਹੁੰਚਾ,
ਗੌਰ ਕਰੇ ਕਿਉਂ ਨਹੀਂ? ਗਵਰਨਮੈਂਟ ਕੀ ਨਹੀਂ ਕਰ ਸਕਦੀ? ਸਾਨੂੰ ਟੈਕਸ ਦੇਵੇ ਸਾਨੂੰ, ਅਸੀਂ ਪੈਸੇ ਦੇਵੇ ਸਾਨੂੰ, ਇਨਕਮ ਦੇਵੇ ਕੋਈ ਪਰਾਲੀ ਦੀ।
ਸਾਰਾ ਕੁਝ ਤਾਂ ਦੇਈ ਜਾਂਦੀ ਤੁਹਾਨੂੰ।
ਪਰਾਲੀ ਚੱਕੇ ਸਾਡੀ, ਕੀ ਚੱਕਦੀ ਆ ਪਰਾਲੀ?
ਤੁਸੀਂ ਹਰ ਸਾਲ ਅੱਗ ਲਾ ਕੇ ਪਰਾਂ ਕਰਦੇ, ਏਡੇ ਏਡੇ ਜਾਨਵਰ ਮਰੇ, ਜਾਨਵਰ ਮਰੇ ਤਾਂ ਖਾਵਾਂ ਤੈਨੂੰ?
ਅੱਗ ਲਾਉਣੀ ਆ, ਕੀ ਕਰਗੇ ਅਸੀਂ? ਸਾਨੂੰ ਤਰੀਕਾ ਦੱਸੋ ਯਾਰ, ਅਸੀਂ ਕਰਕੇ ਕੀ, ਕਿੱਧਰ ਜਾ ਕੇ?
ਖਾਲੀ ਕੋਈ ਨਹੀਂ, ਖਾਲੀ ਕੋਈ ਨਹੀਂ ਕਰਕੇ ਕੀ।
ਉਹ ਭਾਈ ਸਾਹਿਬ, ਮੇਰੀ ਗੱਲ ਮੇਰੀ ਗੱਲ ਸੁਣੋ, ਉਹ ਮੇਰੀ ਗੱਲ, ਮੈਂ ਵੀ ਕਿਸਾਨ ਦਾ ਪੁੱਤ ਹਾਂ।
ਤੇਲ ਕਿੰਨਾ ਮਹਿੰਗਾ, ਕੀ ਦਿੰਦੀ ਹੈ ਸਰਕਾਰ ਸਾਨੂੰ?
ਸਾਡੇ ਪਿੰਡ ਜਾ ਕੇ ਤੇ ਕੋਈ ਅੱਗ ਨਹੀਂ ਲਾਉਂਦਾਗਾ। ਤੇਰੀ ਬੀਜੀ ਜਾਂਦੇ ਹੋਵੇਂ, ਅਸੀਂ ਕੀ ਦਿੰਦੇ ਹੋਵਾਂਗੇ?
ਤੇ ਫਿਰ ਤੁਸੀਂ ਪਿੰਡ ਨੂੰ ਦਿੰਦੇ ਹੋਵੋਗੇ ਕੁਛ, ਆਪਦੇ ਪਿੰਡ ਨੂੰ ਦਿੰਦੇ ਹੋਵੋਗੇ, ਸਾਨੂੰ ਦਿਓ, ਸਾਨੂੰ ਦਿਓ, ਅਸੀਂ ਨਹੀਂ ਲਾਉਂਦੇ ਅੱਗ।
ਜੀਰੋ ਡੇਢ ਨਾਲ ਬੀਜਦੇ ਆ। ਹਾਂ, ਕੀ ਉਹ ਅਸੀਂ ਉੱਥੇ ਸਪੈਸ਼ਲ ਦੇ ਦਿੰਦੇ ਆ?
ਸਾਨੂੰ ਨਹੀਂ ਪਤਾ ਨੁਕਸਾਨ ਹੁੰਦਾ, ਪ੍ਰਦੂਸ਼ਣ ਹੁੰਦਾ।
ਜੇ ਤੁਹਾਡੀ
ਅਸੀਂ ਸਪੈਸ਼ਲ ਦੇ ਦਿੰਦੇ ਆ?
ਹਾਂ,
ਤੁਸੀਂ ਇਕੱਲੇ ਅੱਗ ਲਾਉਣ ਵਾਲੇ ਆ ਗਏ।
ਨਹੀਂ ਨਹੀਂ, ਜੇ
ਅਸੀਂ
ਆਹੀ ਅੱਗ ਲਾ
ਤੁਹਾਡੀ
ਪੱਟ ਲਿਆ ਕੱਢ ਯਾਰ, ਦੂਜੀ ਕਾਪੀ ਕੱਢ, ਆਪਾਂ ਪਰਚਾ ਕੱਢਣਾ ਹੀ ਕੱਢਣਾ ਇਹਨਾਂ ਦੇ।
ਕਰੋ ਕਰੋ ਪਰਚਾ, ਕੋਈ ਪਰਵਾਹ ਨਹੀਂ ਸਾਨੂੰ, ਪਰਚਾ ਕਰਨਾ ਇਹਨਾਂ ਨੇ।
ਪਰਚਾ ਨਹੀਂ
ਕੀ ਮਸਲਾ ਇਹਨਾਂ ਤੇ ਪਰਚਾ ਕਾਹਦਾ ਕਰਨ ਲੱਗੇ ਹੋ ਤੁਸੀਂ?
ਅੱਗ ਲਾਈ ਹੈ ਜੀ ਪਰਾਲੀ ਨੂੰ ਇਹਨਾਂ ਨੇ।
ਪਰਾਲੀ ਦੇ ਹੁਣ ਪਰਚੇ ਹੋਣ ਲੱਗ ਗਏ ਸਰਕਾਰ ਤੋਂ।
ਪਰਚੇ ਹੋਣੇ ਹੋਣੇ ਪੈਣੇ ਆ। ਇੰਨਾ ਵਾਤਾਵਰਨ ਖਰਾਬ ਕੀਤਾ, ਇੰਨੇ ਜਾਨਵਰ ਦੇਖੋ, ਭੋਰਾ ਭੋਰਾ ਪੰਛੀ ਆ, ਦਰਖਤ ਸਾਰੇ ਮੱਚ ਗਏ ਆ, ਪੰਛੀ ਮਰ ਗਏ ਆ, ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ ਲਾਈ ਅੱਗ ਜੀ ਤੁਸੀਂ?
ਲਾਈ ਹੈ ਜੀ, ਲਾਵਾਂਗੇ, ਸਾਡੀ ਮਜਬੂਰੀ ਹੈ, ਅਸੀਂ ਕੀ ਕਰਗੇ?
ਹੂੰ ਹੂੰ
ਸਰਦਾ ਨਹੀਂ ਜੀ।
ਇਹਨਾਂ ਨੂੰ ਦਿੱਲੀ ਦਾ ਧੂੰਆਂ ਦਿਸੀ ਜਾਂਦਾ, ਦਿੱਲੀ ਜਾਂਦਾ ਧੂੰਆਂ।
ਹੂੰ ਹੂੰ
ਇਹਨਾਂ ਨੂੰ।
ਸਿਗਰਟਾਂ 'ਚ ਜਦੋਂ ਕਿਸੇ ਦੀ ਕਣਕ ਮੱਚ ਜਾਂਦੀ ਆ ਤੇ ਉਹ ਉਦੋਂ ਕੀ ਦਿੰਦੇ?
ਹੂੰ ਹੂੰ
ਮੁਆਵਜ਼ਾ ਦਿੰਦੇ, ਉਦੋਂ ਨਹੀਂ ਦਿੰਦਾ, ਉਹ ਤਾਂ ਲੁੱਕ ਜਾਂਦੇ ਆ।
ਹਾਂ, ਇਹ ਕਹਿੰਦੇ ਜਦੋਂ ਕਣਕ ਨੂੰ ਅੱਗ ਲੱਗਦੀ ਹੈ ਉਦੋਂ ਵੀ ਮੁਆਵਜ਼ਾ ਦਿਆ ਕਰੋ। ਫਿਰ ਮੁਆਵਜ਼ਾ ਇਹਨਾਂ ਨੂੰ ਮਿਲਦਾ ਨਹੀਂ, ਕਿੱਥੇ ਮਿਲਦਾ?
ਮੁਆਵਜ਼ਾ ਮਿਲਦਾ ਹਰ ਇੱਕ ਜਗ੍ਹਾ, ਉਹ ਦੁਰਘਟਨਾ ਹੋ ਜਾਂਦੀ ਹੈ, ਉਹ ਜਾਣ ਕੇ ਤਾਂ ਨਹੀਂ ਕੋਈ ਅੱਗ ਲਾਉਂਦਾ।
ਨਹੀਂ, ਫਿਰ ਉਹ ਧੂੰਆਂ ਤੁਹਾਡੇ ਦਫ਼ਤਰ ਤੱਕ ਨਹੀਂ ਪਹੁੰਚਦਾ?
ਸਾਡੀ ਵੀ ਸਾਡੀ ਗਵਰਨਮੈਂਟ ਦੀ ਜ਼ਿੰਮੇਵਾਰੀ ਆ ਵਾਤਾਵਰਨ ਨੂੰ ਸੰਭਾਲ ਕੇ ਰੱਖਣਾ।
ਇਹ ਪਹੁੰਚਦਾ ਗੱਲ
ਸਾਡਾ ਹੀ ਮਹਿਕਮਾ ਸਾਨੂੰ ਉੱਤੋਂ ਧੱਕਿਆ ਜਾਂਦਾ ਵੀ
ਨਹੀਂ, ਬਾਤ ਤੁਸੀਂ ਵਾਤਾਵਰਨ ਸੰਭਾਲਣਾ ਸੰਭਾਲੋ, ਇਹਨਾਂ ਨੂੰ ਕੌਣ ਸੰਭਾਲੇ? ਇਹਨਾਂ ਦੀ ਵੀ ਫਸਲ ਪਾਲੀ ਹੁੰਦੀ ਹੈ।
ਇਹ ਹੋਰ ਦੂਜੇ ਥਾਂ ਨਹੀਂ ਲੱਗਦੀ ਅੱਗ। ਬਹੁਤ ਕਿਸਾਨ ਇਹੋ ਜਿਹੇ ਹੈਗੇ ਨਹੀਂ ਲਾਉਂਦੇ ਅੱਗ।
ਹੈਂ ਜੀ,
ਸਾਰੇ ਲੱਗਦੀ ਅੱਗ, ਸਾਰੇ ਲਾਈ ਜਾਂਦੇ।
ਹੁਣ ਇਹ ਕਹਿੰਦਾ
ਮਹਿਸੂਸ ਹੀ ਨਹੀਂ ਕਿ ਤੂੰ ਗਰੀਬ ਕਿੱਥੋਂ ਲਿਆਊ ਇੰਨੀ ਮਹਿੰਗੀ ਮਸ਼ੀਨਰੀ ਦੇਣ। ਸਾਡੇ ਪਿੰਡ ਇੱਕ ਵੀ ਮਸ਼ੀਨਰੀ ਹੈ ਨਹੀਂ ਗੀ।
ਹੁਣ
ਹਾਂ, ਇੱਕ ਵੀ ਟਰੈਕਟਰ ਨਹੀਂ ਬਣਾਉਣ ਵਾਲਾ।
ਜੀ
ਵੀਹ ਵੀਹ ਦਿਨ ਲੋਕ ਅਮ, ਰੱਖੀ ਰੱਖਦੇ ਵੱਢ ਕੇ ਘਰ 'ਚ, ਬਣਾਉਣ ਨਹੀਂ ਆਉਂਦਾ, ਵਾਤ ਰੰਗ ਦਾ ਨਾ ਬੀਜਣ ਵੀ ਜਾਂਦੇ ਗਰੀਬ।
ਕੋਈ ਹੱਲ ਅਸਲ ਦੇ ਵਿੱਚ ਜਾਂ ਤਾਂ ਹੱਲ ਵੀ ਕਰੇ ਸਰਕਾਰ।
ਇਹ ਸਰਕਾਰ ਨੂੰ ਹੱਲ ਲੱਭਣਾ ਚਾਹੀਦਾ।
ਕਿਹਾ ਜਾਂਦਾ ਅਸੀਂ ਮਸ਼ੀਨਾਂ ਦੇ ਦਿਆਂਗੇ, ਪਰਾਲੀ ਦੀਆਂ ਗੱਠਾਂ ਬਣਾਵਾਂਗੇ ਤੁਹਾਨੂੰ, ਇਹ ਕਹਿੰਦੇ ਤੇਲ ਵੀ ਦਿਆ ਕਰਾਂਗੇ, ਇਹ ਵੀ ਕਹਿੰਦੀ ਸੀ ਸਰਕਾਰ।
ਇੱਕ ਵੀ ਨਹੀਂ ਸਾਡੇ ਪਿੰਡ।
ਮਿਲਿਆ ਤੇਲ ਤੂਲ
ਨਹੀਂ ਨਹੀਂ, ਕੋਈ ਨਹੀਂ ਮਿਲਿਆ। ਮਸ਼ੀਨਾਂ ਹੀ ਦੇ ਦੇ ਬਹੁਤ ਆ, ਤੇਲ ਤਾਂ ਪਾ ਲਾਂਗੇ ਅਸੀਂ।
ਇੰਨਾ ਹੀ ਦੇਣਾ ਤੇਲ ਕਾ। ਹੁਣ ਜਦੋਂ ਅੱਗ ਲਾਉਣੇ ਹੁਣ ਆਉਂਦੇ ਆ ਇੰਸਪੈਕਟਰ, ਪੈਰਵਾਈ ਕਰਦੀ ਹੈ ਪੁਲਿਸ, ਪਰਚੇ ਕਰ ਰਹੀ ਹੈ?
ਮਾੜੇ ਮੋਟੇ ਕਰ ਹੀ ਰਹੀ ਆ, ਕਰਦੀ ਆ, ਕੋਈ ਬਚ ਜਾਂਦੇ, ਕਈਆਂ ਦੇ ਹੋ ਜਾਂਦੇ ਆ।
ਹੁਣ ਇਹਨਾਂ ਦਾ ਪਰਚਾ ਤੁਸੀਂ ਇਹ ਪੱਕਾ ਕਰਨਾ?
ਪਰ ਪਰਚਾ ਸਾਡੀ ਤਾਂ ਡਿਊਟੀ ਹੈ ਬਈ, ਸਾਨੂੰ ਤਾਂ ਡਿਊਟੀ ਨਿਭਾਉਣੀ ਪੈਣੀ ਹੈ।
ਹੂੰ ਹੂੰ
ਸਾਡਾ ਕਿਹੜਾ ਦਿਲ ਕਰਦਾ ਕਿਸੇ ਦਾ ਦੁੱਖ ਦੁੱਖ ਦੇਣ ਨੂੰ ਕਿਸੇ ਦਾ।
ਨਹੀਂ, ਤੁਸੀਂ ਵੀ ਫਸਲ ਬੀਜਦੇ ਜ਼ਮੀਨ ਤੁਸੀਂ।
ਅਸੀਂ ਫਸਲ ਬੀਜਦੇ ਹਾਂ, ਅਸੀਂ ਅੱਗ ਨਹੀਂ ਲਾਉਂਦੇਗੇ।
ਹੂੰ ਹੂੰ ਨਹੀਂ, ਤੁਹਾਨੂੰ ਤਾਂ ਫਿਰ ਅੱਗ, ਤੁਹਾਡੀ ਤਾਂ ਤਨਖਾਹ ਮੋਟੀ ਆ ਜਾਣੀ ਆ ਆਪਦੇ ਖਾਤੇ 'ਚ, ਇਹਨਾਂ ਨੂੰ ਅੱਗ।
ਪਰ ਤਨਖਾਹ, ਮੇਰੀ ਤਨਖਾਹ ਕਿੰਨੀ ਕੁ ਆ ਜਾਊਗੀ?
ਹੂੰ
ਮੈਂ ਤਾਂ ਆਪਦਾ ਫਰਜ਼ ਨਿਭਾਉਂਦਾ ਫਿਰਦਾ।
ਦੋ ਦੋ ਕਿੱਲੇ ਵਾਲਾ ਗਰੀਬ ਕੀ ਕਰੂਗਾ?
ਦੋ, ਹਾਂ, ਇਹ ਗੱਲ ਵੀ ਤਾਂ ਸੋਚੋ ਨਾ ਜੀ।
ਹਾਂ, ਬੈਂਕ ਦੀਆਂ ਕਿਸ਼ਤਾਂ ਨਹੀਂ ਮੁੜੀਆਂ, ਦੋ ਦੋ ਕਿੱਲੇ ਵਾਲਾ ਕੀ ਕਰੂਗਾ? ਨਾ ਉਹਦੇ ਕੋਲ ਸਾਧਨ, ਨਾ ਉਹਦੇ ਕੋਲ ਟਰੈਕਟਰ ਆ।
ਹੂੰ
ਉਹ ਜਦੋਂ ਉਹਦਾ ਸੁੱਕ ਜਾਂਦਾ ਖੇਤ ਤੇ ਕਰੂ ਕੀ ਦੁਬਾਰਾ ਦੱਸੋ, ਨਾ ਬੀਜਣੀ ਰਹਿੰਦੀ ਫਿਰ ਐਂ ਹੀ ਰਹਿ ਜੂਗੀ।
ਹੁਣ ਇਹ ਇਹਦੇ ਇਹਦੇ ਹੱਕ 'ਚ ਆ, ਸਾਰੇ ਕਹਿੰਦੇ ਪਰਚਾ ਨਹੀਂ ਹੋਣ ਦੇਵਾਂਗੇ।
ਨਹੀਂ ਕਰ, ਮੈਂ ਮੁੜ ਜੂੰਗਾ, ਮੈਂ ਹੋਰ ਕੀ ਕਰੂੰਗਾ, ਮੈਂ ਮੁੜ ਜੂੰਗਾ।
ਹੂੰ ਹੂੰ
ਵਾਲੀ ਗੱਲ ਇਹੀ ਹੈ, ਜਾ ਕੇ ਉੱਥੇ ਕੋਈ ਬਹਾਨਾ ਮਾਰੂੰਗਾ। ਮੈਂ ਤਾਂ ਆਪ ਮਜਬੂਰ ਆ ਨਾ, ਮੈਂ ਤਾਂ ਡਿਊਟੀ ਡਿਊਟੀ ਨਿਭਾਉਣੀ ਆ ਆਪਦੀ।
ਹੂੰ
ਪਰਚਾ ਕੱਟ ਲਿਆ ਸਾਡੇ ਤਾਂ ਰੇਹਾਂ ਸਪਰੇਆਂ ਦੇ ਨਹੀਂ ਪੂਰੇ ਹੁੰਦੇ, ਨਾ ਰੇਹ ਮਿਲਦੀ ਆ, ਨਾ ਦਵਾਈ ਚੰਗੀ ਮਿਲਦੀ ਆ।
ਹੂੰ ਹੂੰ
ਕੀੜੇ ਮਾਰ ਦਵਾਈ ਚੰਗੀ ਦੇਣ ਓਰੀਜਨਲ ਤੇ ਫੇਰ ਵੀ ਕਿਸਾਨ ਬਾਜੇ, ਪਰ ਉਹ ਵੀ ਨਹੀਂ ਦਿੰਦੇ ਇਹ।
ਹੂੰ ਹੁਣ ਵੀ ਲੱਗਦਾ ਰੇ ਨਹੀਂ ਮਿਲ ਰਹੀ ਡੀਏਪੀ?
ਨਹੀਂ ਮਿਲਣੀ, ਸਾਰੇ ਬਾਹਲੇ ਔਖੇ ਆ, ਦੋ ਦੋ ਕਿੱਲੇ ਨੂੰ ਤਾਂ ਮਿਲਦੀ ਨਹੀਂ, ਉਹ ਤਾਂ ਖਤਮ ਆ ਵਿਚਾਰੇ।
ਸਾਰੇ ਪਿੰਡ ਨੂੰ ਨਹੀਂ ਮਿਲੀ ਹਜੇ ਤੱਕ। ਹੁਣ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਚਾਹੀਦੀਆਂ ਅਗਲੀ ਫਸਲ ਬੀਜਣ ਵਾਸਤੇ ਇਹਨਾਂ ਨੂੰ, ਕਿਸਾਨ ਭਰਾਵਾਂ ਨੂੰ, ਉਹਨਾਂ ਚੋਂ ਹਜੇ ਕੁਝ ਨਹੀਂ ਮਿਲਿਆ। ਕਾਗਜ਼ੀ ਕਾਰਵਾਈ ਜ਼ਰੂਰ ਹੋ ਰਹੀ ਆ, ਐਡ ਬਹੁਤ ਹੋ ਰਹੀ ਆ, ਐਡ ਤਾਂ ਬਹੁਤ ਪੋਸਟਰ ਭਰੇ ਜਾ ਰਹੇ ਆ, ਵੱਡੇ ਵੱਡੇ ਬੈਨਰ ਵੀ ਲਾਏ ਜਾ ਰਹੇ ਆ, ਤੇ ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਆ ਉਹ ਵੀ ਪੂਰਾ ਮੈਂ ਕਹਿੰਦਾ ਚੁਸਤ ਹੋਇਆ ਵਾ, ਪੂਰੀ ਆਪਦੀ ਫੁਰਤੀ ਦੇ ਵਿੱਚ ਆ ਵੀ ਜਿੱਥੇ ਅੱਗ ਲੱਗਦੀ ਹੈ ਪਰਚੇ। ਵੇਖੋ, ਅਸੀਂ ਵੀ ਇਸ ਗੱਲ ਦੇ ਇਹ ਹੱਕ 'ਚ ਨਹੀਂਗਾ ਵੀ ਕੋਈ ਅੱਗ ਲਾਵੇ, ਠੀਕ ਆ, ਵਾਤਾਵਰਨ ਨੂੰ ਪ੍ਰਦੂਸ਼ਣ ਕਰੇ, ਪਰ ਕਿਤੇ ਨਾ ਕਿਤੇ ਇਹਨਾਂ ਦੀ ਗੱਲ ਵੀ ਸਹੀ ਆ ਵੀ ਜਦੋਂ ਕਣਕ ਨੂੰ ਅੱਗ ਲੱਗ ਜਾਂਦੀ ਆ, ਉਹ ਜਿਹੜਾ ਧੂੰਆਂ ਉਹ ਇਹਨਾਂ ਅਫਸਰਾਂ ਦੇ ਦਫ਼ਤਰਾਂ ਤੱਕ ਜਾਂ ਕਿਸੇ ਲੀਡਰਾਂ ਦੇ ਦਫ਼ਤਰਾਂ ਤੱਕ ਕਿਉਂ ਕਿਉਂ ਨਹੀਂ ਪਹੁੰਚਦਾ? ਕਿਉਂਕਿ ਅਫਸਰਾਂ ਤੱਕ ਕਿਉਂ ਨਹੀਂ ਗੱਲ ਜਾਂਦੀ? ਉਦੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਕਿਉਂ ਨਹੀਂ ਮਿਲਦਾ? ਪਿਛਲੀ ਵਾਰੀ ਕਣਕ ਨੂੰ ਅੱਗ ਵੀ ਲੱਗੀ ਤੁਹਾਡੇ, ਮਿਲਿਆ ਉਹਦਾ ਮੁਆਵਜ਼ਾ?
ਹਾਂਜੀ, ਲੱਗੀ ਸੀ। ਨਾ ਜੀ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ, ਕੋਈ ਨਹੀਂ ਪੁੱਛਦਾ।
ਪੁੱਛਦਾ ਨਹੀਂ ਕੋਈ, ਗੜੇ ਮਾਰ ਤਾਂ ਨਹੀਂ ਦਿੰਦੇ ਸਰਕਾਰ।
ਗੜੇ
ਦੋ ਵਾਰੀ ਕਣਕ ਮਰ ਗਈ ਸਾਡੀ, ਗੜੇ ਵੀਹ ਵੀਹ ਮਣ ਨਹੀਂ ਨਿਕਲੀ, ਕਿਹੜਾ ਦੇ ਕੋਈ ਦਿੱਤਾ ਨਹੀਂ ਪੰਜੀ।
ਹੂੰ ਫਾਰਮ ਫੂਰਮ ਭਰ ਕੇ ਲਗਾਏ ਸੀ?
ਹਾਂ, ਸਾਰਾ ਕੋਲ ਗਈ, ਦਿੰਦੇ ਨਹੀਂ।
ਦਿੰਦੇ ਵੀ ਆ ਜੀ ਸਰ, ਜੇ ਦਿੰਦੇ ਵੀ ਆ, ਜੇ ਵੀਹ ਹਜ਼ਾਰ ਦੀ ਫਸਲ ਮਰੀ ਹੈ ਤੇ ਪੰਜ ਹਜ਼ਾਰ ਦਿੰਦੇ ਆ, ਉਹਦੇ ਨਾਲ ਕੀ ਬਣਦਾ?
ਪੰਜ ਸੱਤ ਹਜ਼ਾਰ ਉਹਦੇ ਨਾਲ ਕੀ ਬਣਦਾ, ਪੰਜ ਨਾਲ ਕੀ ਬਣਦਾ, ਸੱਠ ਹਜ਼ਾਰ ਠੇਕਾ,
ਖਰਚਾ ਵੀ ਨਹੀਂ ਨਿਕਲਦਾ ਜੀ।
ਹੂੰ ਬਿਲਕੁਲ, ਅਸਲ 'ਚ ਜਿਹਨੇ ਠੇਕੇ ਤੇ ਲਈ ਆ ਜੇ ਉਹਦੇ ਨਾਲ ਇਹ ਗੱਲਾਂ ਬਾਤਾਂ ਹੁੰਦੀਆਂ।
ਕੋਈ ਫਾਇਦਾ ਨਹੀਂ।
ਹੁਣ ਜਿਵੇਂ ਵੀਰ ਨੇ ਦੱਸਿਆ ਵੀ ਵੀਹ ਹਜ਼ਾਰ ਰੁਪਈਆ ਦਾ ਜਿਹੜਾ ਮੰਨ ਲਓ ਖਰਚਾ ਜਾਂ ਫਸਲ ਦਾ ਨੁਕਸਾਨ ਹੋਇਆ, ਉਹਦਾ ਪੰਜ ਹਜ਼ਾਰ ਰੁਪਈਆ ਦਿੰਦਾ, ਉਹ ਤਾਂ ਲੇਬਰ ਵੀ ਪੂਰੀ ਨਹੀਂ ਹੁੰਦੀ ਇਸ ਤਰੀਕੇ ਨਾਲ। ਤੁਸੀਂ ਠੀਕ ਆ, ਤੁਸੀਂ ਆਪਦੀ ਤੁਸੀਂ ਕਹਿੰਦੇ ਅਸੀਂ ਡਿਊਟੀ ਨਿਭਾ ਰਹੇ ਆ, ਪਰਚਾ ਕੱਟਣਾ ਸਾਡਾ ਫਰਜ਼ ਆ, ਠੀਕ ਆ, ਇਹ ਤੁਹਾਡੀ ਗੱਲ ਨੂੰ ਅਸੀਂ ਸਮਝਦੇ ਆ, ਪਰ ਜਿਹੜੀਆਂ ਇਹਨਾਂ ਦੀਆਂ ਮਜਬੂਰੀਆਂ ਉਹ ਵੀ ਤਾਂ ਸਰਕਾਰ ਤੱਕ ਪਹੁੰਚਾਇਆ
ਉਹ ਆਪ ਇਹ ਅੰਦੋਲਨ ਸ਼ੁਰੂ ਕਰਨ, ਅੰਦੋਲਨ ਸ਼ੁਰੂ ਕਰਨ, ਬੈਠਣ ਧਰਨਿਆਂ ਤੇ ਬੈਠਣ ਲਾਉਣ, ਸਾਨੂੰ ਕੀ ਹੈ।
ਹੈ। ਨਹੀਂ, ਧਰਨਿਆਂ ਤੇ ਫਿਰ ਜਦੋਂ ਇਹ ਧਰਨਿਆਂ ਤੇ ਬਹਿ ਜਾਂਦੇ ਆ, ਫਿਰ ਤੁਸੀਂ ਕਹਿ ਦਿੰਦੇ ਹੋ ਇਹ ਜਨਤਾ ਨੂੰ ਖਰਾਬ ਕਰਦੇ ਆ, ਇਹ ਜੀ ਹਰੇਕ ਥਾਂ ਧਰਨਾ ਲਾ ਲੈਂਦੇ ਆ, ਫਿਰ ਤੁਸੀਂ ਇਸ ਪਾਸੇ ਵੀ ਹੁੰਦੇ ਹੋ, ਫਿਰ ਵੀ ਪਰਚੇ ਕੱਟਦੇ ਹੋ।
ਦੇਖੋ ਜੀ, ਜਿਵੇਂ ਇਹਨਾਂ ਦੀ ਮਜਬੂਰੀ ਹੈ ਉਵੇਂ ਸਾਡੀ ਮਜਬੂਰੀ ਹੈ ਗਵਰਨਮੈਂਟ।
ਨਹੀਂ, ਮਜਬੂਰੀ ਤੁਸੀਂ ਇਹਨਾਂ ਦੀ ਇਹਨਾਂ ਦੀਆਂ ਗੱਲਾਂ ਸਰਕਾਰ ਤੱਕ ਲਿਖਤੀ ਰੂਪ ਚ ਭੇਜੋ। ਅੱਜ ਤੁਸੀਂ ਕਾਪੀ ਤੇ ਪੈਨ ਲੈ ਕੇ ਆ ਗਏ।
ਅਸੀਂ ਕੀ ਅਸੀਂ ਐਂ ਕਵਾਂਗੇ, ਉਹ ਨਹੀਂ ਕੱਟਣ ਦਿੰਦੇ ਪਰਚਾ, ਸਾਡੇ ਗਲ ਪੈਂਦੇ ਆ।
ਹੂੰ
ਸਾਡੀ ਵੀ ਕੋਈ ਸੁਰੱਖਿਆ ਹੋਊਗੀ ਨਾ। ਸਾਨੂੰ ਤਾਂ ਕਹਿੰਦੇ ਫੋਰਸ ਲੈ ਜਾਓ, ਪੁਲਿਸ ਲੈ ਜਾਓ, ਨਾ ਪਰ ਅੱਗ ਲਾਉਣੋਂ ਹਟਾਓ, ਜਿਵੇਂ ਮਰਜ਼ੀ ਹਟਾਓ।
ਹੂੰ ਇਹ ਪੁਲਿਸ ਦਾ ਤੁਸੀਂ ਹੁਣ ਵੀ ਲਿਆਏ ਹੋ, ਠੀਕ ਆ, ਪ੍ਰਸ਼ਾਸਨ ਨਹੀਂ ਸਾਹਮਣੇ ਆਉਂਦਾ, ਹੁਣ ਵੀ ਤੁਹਾਡੇ ਨਾਲ ਆਏ ਉਹਨੇ, ਤੁਸੀਂ ਇਕੱਲੇ ਤਾਂ ਨਹੀਂ ਪਰਚਾ ਕੱਟਣ ਆਉਂਦੇ ਸੀ।
ਕੱਲੇ ਕੱਲੇ ਵੀ ਆਉਣਾ ਪੈਂਦਾ ਕਈ ਵਾਰੀ। ਅੱਜ ਮੈਂ ਇਕੱਲੇ ਹੀ ਆਇਆ, ਚੱਲ ਮੈਂ ਕਿਹਾ ਆਪਦੇ ਭਰਾ ਹੀ ਆ, ਉਹ ਵੀ ਸਮਝਾਵਾਂਗੇ ਵੀ ਚਲ ਪਰਚਾ ਨਹੀਂ ਕੱਟਦੇ, ਸਮਝਾਵਾਂਗੇ ਵੀ ਨਾ ਅੱਗ ਲਾਓ, ਨਾ ਅੱਗ ਲਾਓ।
ਹੂੰ ਹੂੰ ਹੂੰ
ਪਰ ਇਹ ਵੀ ਦੱਸਦੇ ਹਨ ਮਜਬੂਰੀਆਂ ਮਜਬੂਰੀਆਂ ਦੇਖ ਕੇ ਸਾਨੂੰ ਵੀ ਚੁੱਪ ਕਰਨਾ ਪੈ ਜਾਂਦਾ।
ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਮਜਬੂਰੀਆਂ ਕਦੇ ਦੱਸੀਆਂ ਸਰਕਾਰ ਨੂੰ ਇਹਨਾਂ ਨੇ?
ਬਹੁਤ ਵਾਰੀ ਦੱਸਾਂਗਾ ਜੀ, ਦੱਸ ਪਹੁੰਚਾਉਂਦੇ ਅੱਗੇ, ਸਰਕਾਰ ਸੁਣਦੀ ਨਹੀਂ।
ਇਹ ਪਹੁੰਚਾਉਂਦੇ ਅੱਗੇ, ਤੁਹਾਨੂੰ ਲੱਗਦਾ ਵੀ ਅੱਗੇ ਪਹੁੰਚਾ ਦੇਣ?
ਇਹ ਵੀ ਕੀ ਕਰਨ, ਇਹ ਵੀ ਡਿਊਟੀ ਦੇ ਬੰਦੇ ਬੰਦੇ ਆ।
ਹੂੰ ਹੂੰ ਹੁਣ ਇਹਨਾਂ ਨੂੰ ਨਾ ਤਾਂ ਇਨਸਾਫ ਕਿਤੇ ਇਸ ਚੀਜ਼ ਦਾ ਮਿਲਦਾ, ਠੀਕ ਆ।
ਹਾਂਜੀ,
ਆਪਾਂ ਕਹਿੰਦੇ ਆ ਵੀ ਜ਼ਰੂਰ ਸਰਕਾਰ ਜਿੱਥੇ ਅੱਗ ਲੱਗਦੀ ਆ ਉੱਥੇ ਬੇਸ਼ੱਕ ਪਰਚਾ ਦਿਓ, ਕੁਛ ਕਰੋ, ਮੰਨਦੇ ਆ, ਪਰ ਜਿਹੜੀਆਂ ਇਹਨਾਂ ਦੀਆਂ ਮਜਬੂਰੀਆਂ, ਕਿਤੇ ਕਣਕ ਨੂੰ ਅੱਗ ਲੱਗ ਗਈ ਜਾਂ ਕਿਤੇ ਧੱਕਾ ਹੋ ਗਿਆ, ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਮੰਨਣ। ਹੁਣ ਜੇ ਕਿਤੇ ਧਰਨੇ ਲੱਗ ਜਾਂਦੇ ਆ ਜਾਂ ਕਿਤੇ ਹੁਣ ਝੋਨਿਆਂ ਦੇ ਵਿੱਚ, ਹੁਣ ਕਿੰਨਾ ਟਾਈਮ ਹੋ ਗਿਆ ਇੱਥੇ ਬੈਠਣ ਨੂੰ ਇਸ ਵਾਰ ਝੋਨੇ ਦਾ?
ਹਫਤਾ ਹਫਤਾ ਹੋ ਗਿਆ ਜੀ, ਦਸ ਦਸ ਦਿਨ ਹੋ ਗਏ।
ਕੋਈ ਹਜੇ ਲੱਗ ਨਹੀਂ ਰਹੀ?
ਨਹੀਂ, ਮ- ਲੱਗ ਵੀ ਰਹੀ ਆ, ਮਾੜੀ ਮੋਟੀ ਲੱਗ ਰਹੀ ਹੈ।
ਹੂੰ
ਹਫਤਾ ਤਾਂ ਹਰੇਕ ਨੂੰ ਲੱਗਦਾ ਹੀ ਹੈ ਜੀ, ਕੋਈ ਵੀ ਹਫਤਾ ਲੱਗਦਾ ਹੀ ਲੱਗਦਾ ਜੀ।
ਪਰ ਕਿਤੇ ਇਹ ਵੀ ਮੰਨਿਆ ਵੀ ਵੀਹ ਵੀਹ ਬਾਈ ਬਾਈ ਦਿਨ ਵੀ ਹੋ ਗਏ ਬੈਠਿਆਂ ਨੂੰ।
ਹੋ ਗਏ ਹੋ ਗਏ ਜੀ, ਵਿੱਚ ਵਿੱਚ ਹੋ ਗਏ, ਹਾਂ।
ਤੇ ਫਿਰ ਹੁਣ ਵੇਖੋ ਕਿਤੇ ਨਾ ਕਿਤੇ ਦਾਅਵੇ ਵੀ ਵੱਡੇ ਸੀਗੇ ਵੀ ਰੋਲਣਾ ਨਹੀਂ ਪਊਗਾ ਮੰਡੀਆਂ 'ਚ, ਟਾਈਮ ਸਿਰ ਆ ਜਿਹੜੀ ਤੁਹਾਡੀ ਚੀਜ਼ ਆ ਉਹ ਚੱਕੀ ਜਾਊਗੀ, ਮੁੱਲ ਵਧੀਆ ਮਿਲੂਗਾ। ਕਿਉਂਕਿ ਹੁਣ ਇਹ ਵੀ ਇੱਥੇ ਬੈਠੇ ਆ, ਅਗਲੀ ਫਸਲ ਦਾ ਵੀ ਇਹਨਾਂ ਨੇ ਜਿਹੜਾ ਆਪਦਾ ਕੋਈ ਬਾਣ ਬੀਜਣਾ ਕਰਨਾ, ਸਾਰਾ ਕੁਝ ਕਰਨਾ, ਪਰ ਇੱਥੇ ਕਿਤੇ ਨਾ ਕਿਤੇ ਫਸੇ ਬੈਠੇ, ਇਹ ਵੀ ਸਮੱਸਿਆਵਾਂ ਬਹੁਤ ਵੱਡੀਆਂ ਇੰਸਪੈਕਟਰ ਸਾਹਿਬ।
ਇਹ ਜੇ ਸਾਰਾ ਸਿਸਟਮ ਹੀ ਹਿੱਲਿਆ ਹੋਇਆ, ਮੈਂ ਤਾਂ ਇਹੀ ਕਹੂੰਗਾ, ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਸਿਸਟਮ ਹਿੱਲਿਆ ਹੈ।
ਹੂੰ
ਆਪੋ ਆਪਣਾ ਵ- ਡਿਊਟੀਆਂ ਵਜਾਉਂਦੇ ਫਿਰਦੇ ਆ ਮੇਰੇ ਵਾਂਗੂ।
ਨਹੀਂ ਤੁਸੀਂ, ਮੈਂ ਮੰਨਦਾ ਤੁਸੀਂ ਡਿਊਟੀ ਨਿਭਾਉਣ ਆ ਗਏ, ਪਰ ਤੁਸੀਂ ਵੀ ਜੇ ਕਿਤੇ ਅਫਸਰ ਸਾਹਿਬਾਨ ਇਕੱਠੇ ਹੋ ਕੇ ਵੇਖੋ, ਤੁਸੀਂ ਵੀ ਖੇਤੀ ਕਰਦੇ ਹੋ ਹਨਾ, ਜਾਂ ਪ੍ਰਸ਼ਾਸਨ ਦੇ ਲੋਕ ਵੀ ਖੇਤੀ ਕਰਦੇ ਆ, ਜੇ ਉਹੀ ਕਿਤੇ ਇਕੱਠੇ ਹੋ ਕੇ ਇਹਨਾਂ ਦੇ ਹੱਕ 'ਚ ਨਾਲ ਖੜਨ ਵੀ ਅਸੀਂ ਕਿਸੇ ਦੇ ਪਰਚਾ ਕੱਟਣ ਨਹੀਂ ਜਾਣਾ, ਕਿੰਨਿਆਂ ਕੁ ਜਾਣਿਆਂ ਨੂੰ ਡਿਸਮਿਸ ਕਰ ਦੇਣਗੇ, ਕਿੰਨਿਆਂ ਕੁ ਜਾਣਿਆਂ ਨੂੰ ਨੌਕਰੀ ਤੋਂ ਕੱਢ ਦੇਣਗੇ?
ਸਾਨੂੰ ਇਹ ਨੌਕਰੀ ਦਾ ਡਰ ਹੁੰਦਾ। ਹੁਣ ਤਾਂ ਉਹ ਕਹਿੰਦੇ ਜੇ ਚਲਾਨ ਕੱਟੋ, ਨਹੀਂ ਤਾਂ ਉਹਨਾਂ ਦੇ ਪਾਸਪੋਰਟ ਨਹੀਂ ਬਣਨ ਦੇਣੇ ਅਸੀਂ, ਹੋਰ ਕਈ ਕੋਈ ਸਹੂਲਤਾਂ ਇਹਨਾਂ ਨੂੰ ਨਹੀਂ ਦੇਣੀਆਂ।
ਹੂੰ ਕਿਤੇ ਇਹ ਵੀ ਗੱਲ ਸੁਣਨ ਚ ਆਈ ਆ ਵੀ ਜਿਹੜਾ ਅੱਗ ਲਾਊਗਾ, ਜੇਕਰ ਉਹਦੇ ਤੇ ਪਰਚਾ ਹੁੰਦਾ, ਉਹਦਾ ਪਾਸਪੋਰਟ ਨਹੀਂ ਬਣੂਗਾ, ਉਹਦਾ ਲਾਇਸੈਂਸ ਨਹੀਂ ਬਣੂਗਾ। ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਸੁਣਨ ਦੇ ਵਿੱਚ ਆ ਰਹੀਆਂ, ਕਿਤੇ ਨਾ ਕਿਤੇ ਲੱਗਦੀਆਂ ਇਹਨਾਂ ਨੇ ਅੱਗ ਲਾਤੀ ਸੀਗੀ।
ਲਾਈ ਵੀ ਆ ਇਹਨਾਂ ਦੀ, ਲਾਈ ਵੀ ਆ, ਤਦੇ ਮੈਂ ਦੇਖ ਕੇ ਆਇਆ।
ਹੂੰ
ਹੁਣ ਤਾਂ ਉਹ ਗਵਰਨਮੈਂਟ ਨੇ ਆਨਲਾਈਨ ਸਾਰਾ ਸਿਸਟਮ ਕੀਤਾ ਹੋਇਆ, ਜਿੱਥੇ ਅੱਗ ਲੱਗੀ ਉਦੋਂ ਹੀ ਪਤਾ ਲੱਗ ਜਾਂਦਾ।
ਹੂੰ
ਉਹ ਸਾਨੂੰ ਫਿਰ ਅਹ, ਕਹਿੰਦੇ ਜਾਓ ਜਾਓ, ਫਿਰ ਸਾਨੂੰ ਆਉਣਾ ਪੈਂਦਾ ਮਜਬੂਰੀ 'ਚ।
ਹੂੰ ਹੁਣ ਕੀ ਲੱਗਦਾ ਜੀ, ਤੁਸੀਂ ਹੱਕ 'ਚ ਖੜੇ ਹੋ ਇਹਦੇ?
ਹਾਂਜੀ, ਇਹਦੇ ਹੱਕ 'ਚ ਹੈ ਜੀ।
ਹੱਕ 'ਚ ਹੈ ਜੀ, ਹੱਕ 'ਚ।
ਸਾਡਾ ਹੱਲ ਕਰਨ ਮਾੜਾ ਮੋਟਾ, ਉਤਲਾ ਉਤਲਾ ਫੂਜਾ ਹੀ ਮਚਾਉਣ ਦੇਣ ਸਾਨੂੰ, ਕੋਈ ਹੱਲ ਤਾਂ ਕਰਨ ਸਾਡਾ।
ਜਦੋਂ ਹੁਣ ਤਾਂ ਇਹਨਾਂ ਨੂੰ ਆਨਲਾਈਨ ਪਤਾ ਲੱਗ ਜਾਂਦਾ, ਜਦੋਂ ਕਿਸੇ ਦੀ ਕਣਕ ਮੱਚਦੀ ਉਦੋਂ ਕਿਉਂ ਨਹੀਂ ਪਤਾ ਲੱਗਦਾ ਆਨਲਾਈਨ?
ਕਿੱਡੀ ਵੱਡੀ ਗੱਲ ਬਾਈ ਨੇ ਕਹੀ ਆ, ਆਨਲਾਈਨ ਲੋਕ ਪਤਾ ਲੱਗਦਾ ਸਰਕਾਰ ਨੂੰ ਇੱਥੇ ਅੱਗ ਲਾਈ ਆ, ਆਹ ਕਿਸਾਨ ਗਲਤ ਆ। ਜਦੋਂ ਸਹੀ ਗੱਲ ਆ ਕਣਕ ਨੂੰ ਅੱਗ ਲੱਗਦੀ ਹੈ ਜਾਂ ਗੜੇਮਾਰੀ ਹੁੰਦੀ ਆ, ਉਦੋਂ ਸਰਕਾਰ ਨੂੰ ਆਨਲਾਈਨ ਪਤਾ ਨਹੀਂ ਲੱਗਦਾ?
ਪਤਾ ਉਹ ਤਾਂ ਦੁਰਘਟਨਾ ਹੋ ਗਈ, ਉਹ ਤਾਂ ਕੁਦਰਤੀ ਆਫਤ ਹੋ ਗਈ, ਅਚਾਨਕ ਅੱਗ ਲੱਗ ਗਈ, ਇਹ ਜਾਣ ਬੁੱਝ ਕੇ ਲਾਈ ਜਾਂਦੀ ਹੈ।
ਤੇ ਫਿਰ ਅਚਾਨਕ ਅੱਗ ਲੱਗ ਗਈ, ਇਹ ਵੀ ਛੇ ਛੇ ਮਹੀਨੇ ਫਸਲ ਪਾਲਦੇ ਆ, ਰਾਤ ਨੂੰ ਪਾਣੀ ਲਾਉਣਾ, ਜਾਣਾ ਕਿਤੇ ਦੂਰ ਦਰਾਡੇ ਨਹੀਂ ਜਾ ਸਕਦੇ ਫਸਲ ਨੂੰ ਛੱਡ ਕੇ। ਇੱਕ ਫਸਲੀ ਆਸ ਹੁੰਦੀ ਹੈ ਜ਼ਿਮੀਂਦਾਰ ਦੀ ਤਾਂ ਵੀ ਪੱਕ ਗਈ ਹੁਣ ਵੱਢ ਲੂੰ ਮੈਂ। ਕਿਸੇ ਦਾ ਜਵਾਕਾਂ ਦੇ ਵਿਆਹ ਧਰੇ ਹੁੰਦੇ ਆ, ਕਿਸੇ ਨੇ ਕਿਸ਼ਤਾਂ ਭਰਨੀਆਂ, ਕਿਸੇ ਨੇ ਕੋਈ ਆਪਦੇ ਚਾਰ ਪੈਸੇ ਮੋੜਨੇ ਆ, ਉਹ ਆਨਲਾਈਨ ਠੀਕ ਆ, ਜਿਹੜੀ ਦੁਰਘਟਨਾ ਮਿਲ ਗਈ ਉਹਦਾ ਤਾਂ ਇਹਨਾਂ ਨੂੰ ਕੁਝ ਮਿਲਣਾ ਚਾਹੀਦਾ।
ਮਿਲ ਜਾਂਦਾ, ਉਦੋਂ ਵੀ ਕਾਰ- ਕਾਗਜ਼ੀ ਕਾਰਵਾਈ ਹੁੰਦੀ ਸਾਰੀ, ਮਿਲਦੇ ਆ ਪੈਸੇ।
ਕਾਗਜ਼ ਉਹ ਕਹਿੰਦਾ ਪੰਜ ਹਜ਼ਾਰ ਮਿਲਦਾ, ਜੇ ਵੀਹ ਹਜ਼ਾਰ ਦਾ।
ਹੁਣ ਉਹ ਤਾਂ ਗਵਰਨਮੈਂਟ ਦੀਆਂ ਆਪੋ ਆਪਣੀਆਂ ਪਾਲਿਸੀਆਂ, ਠੀਕ ਹੈ ਨਾ?
ਨਹੀਂ ਵੇਖੋ ਪਾਲਿਸੀਆਂ ਹੁਣ ਇਹ ਤਾਂ ਹੈ ਨਹੀਂ ਵੀ ਮੁੱਖ ਮੰਤਰੀ ਸਾਰੀ ਚੀਜ਼ ਵੇਖਦਾ ਜਾਂ ਐਮਐਲਏ ਸਾਰੀ ਚੀਜ਼, ਤੁਸੀਂ ਅਧਿਕਾਰੀਆਂ ਨੇ ਭੇਜਣਾ। ਤੁਸੀਂ ਜਿੱਥੇ ਫਿਰ ਜਦੋਂ ਸਰਕਾਰ ਇਹਨਾਂ ਨਾਲ ਇਹ ਕਰਦੀ ਆ, ਵੀਹ ਹਜ਼ਾਰ ਦਾ ਨੁਕਸਾਨ ਹੁੰਦਾ, ਤੁਸੀਂ ਚਾਲੀ ਦਾ ਲਿਖ ਕੇ ਭੇਜ ਦਿਓ ਫਿਰ।
ਅਸੀਂ ਤਾਂ ਆਪਣੇ ਵੱਲੋਂ ਸਾਰਾ ਕੁਝ ਸਹੀ ਲਿਖ ਕੇ ਭੇਜਦੇ ਹਾਂ, ਗਾਂਹ ਜਾ ਕੇ ਕਿ ਕੀ ਕਾਂਟ ਸ਼ਾ- ਕਾਂਟ ਛਾਟ ਹੋ ਜਾਂਦੀ ਆ ਉਹਦਾ ਸਾਨੂੰ ਨਹੀਂ ਪਤਾਗਾ, ਠੀਕ ਹੈ ਨਾ?
ਤੁਸੀਂ ਵੀ ਹੂੰ।
ਨਹੀਂ ਕਿਤੇ ਲੱਗਦਾ ਵੀ ਜਦੋਂ ਕਦੇ ਆਪਣਾ ਮੁਆਵਜ਼ੇ ਦੀ ਲਈ ਜਾਂ ਫਾਈਲਾਂ ਫੂਲਾਂ ਭਰਦੇ ਆ, ਜਿਹੜੇ ਛੋਟੇ ਅਧਿਕਾਰੀ ਬੈਠੇ ਉਹ ਵੀ ਚਾਰ ਪੈਸੇ ਭਾਲਦੇ ਆ ਵਿੱਚੋਂ?
ਹਾਂਜੀ,
ਮੰਗਦੇ ਆ ਉਹ ਵੀ, ਉਹਨਾਂ ਨੂੰ ਮੈਂ ਆਂਦਾ ਵੀ ਸਾਨੂੰ ਵੀ ਕੁਛ ਮਿਲੇ।
ਹਾਂ, ਕੁਛ ਨਾ ਕੁਛ ਸਾਨੂੰ ਮਿਲੇ ਹੈ ਜੀ।
ਅੱਗੇ ਰਿਪੋਰਟ ਭੇਜਾਂਗੇ।
ਹਾਂਜੀ, ਇਹ ਹੈ।
ਇਹ ਚੀਜ਼ਾਂ ਵੀ ਤਾਂ ਚੱਲ ਰਹੀਆਂ ਨਾਲ ਨਾਲ
ਚੱਲਦੀਆਂ ਹੋਣਗੀਆਂ, ਪਰ ਆਪਾਂ ਇਸ ਮਾਮਲੇ 'ਚ ਨਹੀਂ ਕੁਝ ਕਹਿ ਸਕਦੇਗੇ। ਆਪਾਂ ਇੱਕਦਮ ਸੱਚੇ ਸੁੱਚੇ ਹੈਗੇ।
ਤੁਸੀਂ ਸੱਚੇ ਹੈਗੇ ਆ, ਤੁਸੀਂ ਫਿਰ ਵੀ ਆਪਦੇ ਮਹਿਕਮੇ ਦਾ ਪੱਖ ਤਾਂ ਪੂਰਦੇ ਹੋ ਨਾ। ਜੇ ਹੁਣ ਕਿਸਾਨ ਕਿਸਾਨ ਦੇ ਨਾਲ ਖੜਦਾ, ਇਹ ਕਿਤੇ ਮਾੜਾ ਮੋਟਾ ਧਰਨਾ ਲਾਉਂਦੇ, ਫਿਰ ਉੱਥੇ ਤੁਸੀਂ ਕਹਿੰਦੇ ਵੀ ਇਹਨਾਂ ਨੇ ਸੜਕਾਂ, ਆਮ ਪਬਲਿਕ ਵੀ ਇਹ ਗੱਲ ਕਹਿ ਦਿੰਦੀ ਆ ਸਾਨੂੰ ਲੰਘਣ ਨਹੀਂ ਦਿੱਤਾ ਜਾਂਦਾ, ਸਾਡੇ ਨਾਲ ਧੱਕਾ ਹੁੰਦਾ ਜੀ, ਅਸੀਂ ਕਿੱਧਰ ਦੀ ਜਾਈਏ। ਪਰ ਹੁਣ ਆਹ ਦੇਖੋ, ਆਹ ਵੀ ਤਾਂ ਧੱਕਾ ਨਾ, ਇੱਥੇ ਬੈਠੇ ਆ ਹਜੇ ਮੰਡੀ 'ਚ ਉਵੇਂ ਝੋਨਾ ਰੁਲੀ ਜਾਂਦਾ। ਇਹ ਵੀ ਗੱਲ ਤੁਹਾਡੇ ਸਾਹਮਣੇ। ਜੇ ਕਿਤੇ ਆਪਾਂ ਇਹ ਕਹਿੰਦੇ ਵੀ ਪੱਕੇ ਤੌਰ ਤੇ ਪ੍ਰੋਪਰ ਤੌਰ ਤੇ ਸਰਕਾਰ ਅੱਗ ਬੇਸ਼ੱਕ ਬੰਦ ਕਰ ਦੇ, ਕਿਤੇ ਨਾ ਲਾਉਣ ਦੇਵੇ, ਜੋ ਕਾਨੂੰਨੀ ਕਾਰਵਾਈ ਹੈ ਉਹ ਜੀ ਸੱਦ ਕੇ ਕਰ ਲੇ, ਪਰ ਜਿਹੜੇ ਇਹਨਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਆ ਵੀ ਤੁਹਾਨੂੰ ਇੱਥੇ ਮਸ਼ੀਨਾਂ ਦੇ ਦਿਆਂਗੇ, ਜ਼ਿਲ੍ਹੇ 'ਚ ਇੰਨਿਆਂ ਦੀਆਂ ਮਸ਼ੀਨਾਂ ਮਿਲਣਗੀਆਂ, ਗੱਠਾਂ ਬਣਾ ਲਿਓ, ਤੇਲ ਦਾ ਖਰਚਾ ਦੇ ਦਿਆਂਗੇ, ਇਹ ਤਾਂ ਕਿਤੇ ਨਾ ਕਿਤੇ ਇਹ ਵੀ ਕਿਹਾ ਸੀ ਕਿਸਾਨਾਂ ਨੇ ਵੀ ਸਾਨੂੰ ਕੱਲੀਆਂ ਮਸ਼ੀਨਾਂ ਹੀ ਦੇ ਦਿਓ, ਅਸੀਂ ਤੇਲ ਆਪੇ ਪਾ ਲਾਂਗੇ।
ਮਸ਼ੀਨਾਂ ਨੂੰ ਕੀ ਕਰ ਗਿਆ ਜੀ, ਗੱਠਾਂ ਬੰਨੀਆਂ ਨੂੰ ਹੋ ਗਿਆ ਦਸ ਦਿਨ ਬੰਨੀਆਂ ਪਈਆਂ ਨੂੰ, ਉਹ ਚੱਕਣ ਨਹੀਂ ਆਉਂਦੇਗੇ, ਵਾਹਣ ਚੜ੍ਹ ਗਿਆ, ਦੁਬਾਰੇ ਪਾਣੀ ਲਾਉਣਾ ਪਊਗਾ।
ਕਿਤੇ ਇਹ ਵੀ ਹੋ ਰਿਹਾ, ਗੱਠਾਂ ਵੀ ਬਣਾ ਦਿੱਤੀਆਂ ਸਰਕਾਰ ਦੀਆਂ, ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਮੰਨੀਆਂ, ਬਣਾ ਵੀ ਰਹੀਆਂ, ਹੁਣ ਉਹਨਾਂ ਨੂੰ ਕੋਈ ਚੱਕਣ ਨਹੀਂ ਆਉਂਦਾ। ਇਹ ਵੀ ਇੱਕ ਵੱਡੀ ਗੱਲ ਆ, ਕਿਉਂਕਿ ਜਿਹੜਾ ਐਲਾਨ ਕਰਦੀ ਆ ਸਰਕਾਰ ਜਾਂ ਜਿਹੜਾ ਵਾਅਦਾ ਕਰਦੀ ਆ ਜਾਂ ਸਰਕਾਰੀ ਅਧਿਕਾਰੀ ਇਹ ਕਰਦੇ ਆ, ਪਹਿਲਾਂ ਉਹਦਾ ਸੋਲੂਸ਼ਨ ਪੱਕੇ ਤੌਰ ਤੇ ਲੱਭ ਲੈਣਾ ਚਾਹੀਦਾ, ਫੇਰ ਕਿਤੇ ਜਾ ਕੇ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਠੀਕ ਆ, ਪਰਚੇ ਹੋ ਜਾਣੇ ਆ, ਹਰ ਚੀਜ਼ਾਂ ਹੁੰਦੀਆਂ, ਇਸ ਵਾਰ ਪਰਚੇ ਬਹੁਤ ਹੋਇਆ, ਪ੍ਰਸ਼ਾਸਨ ਨੇ ਵੀ ਜ਼ਿੰਮੇਵਾਰੀ ਨਿਭਾਈ ਏ, ਨਿਭਾ ਰਹੇ ਆ ਆਪਦੀ ਜ਼ਿੰਮੇਵਾਰੀ, ਡਿਊਟੀ ਆ ਰਹੇ ਆ। ਹੁਣ ਇਹ ਇੱਥੇ ਬੈਠੇ ਆ, ਇੱਥੇ ਵੀ ਇਹਨਾਂ ਨੂੰ ਕੋਈ ਜਿਹੜਾ ਸਮਾਂ ਇਹਨਾਂ ਦਾ ਲੰਘਦਾ, ਇੱਥੇ ਵੀ ਕੋਈ ਝੋਨਾ ਚੰਗੀ ਤਰ੍ਹਾਂ ਨਹੀਂ ਵਿਕ ਰਿਹਾ। ਅਗਲੀ ਗੱਲ ਇਹ ਆ ਵੀ ਜਿੱਥੇ ਜਾ ਕੇ ਇਹਨਾਂ ਨੇ ਹੁਣ ਗੱਠਾਂ ਬਣਾਈਆਂ, ਉਹਨਾਂ ਨੂੰ ਵੀ ਕੋਈ ਚੱਕ ਨਹੀਂ ਰਿਹਾ, ਪਰੇਸ਼ਾਨੀਆਂ ਦੱਸੀ ਜਾਂਦੇ ਆ ਜੀ।
ਇਹ ਹੁਣ ਦੀ ਸਮੱਸਿਆ ਨਹੀਂ ਨਾ, ਜਾਂ ਇਸੇ ਸਰਕਾਰ ਵੇਲੇ ਦੀ ਸਮੱਸਿਆ, ਪਹਿਲਾਂ ਸਰਕਾਰਾਂ ਵੇਲੇ ਵੀ ਐਂ ਚੱਲਦਾ ਆਇਆ ਹੈਗਾ।
ਪਹਿਲਾਂ ਵਾਲੀਆਂ ਸਰਕਾਰਾਂ ਵਾਲਾ ਤਾਂ ਪਰ ਵਰਕਾ ਪਾੜ ਦਿਓ ਜੀ, ਉਹ ਤਾਂ ਜਿਹੜਾ ਹੁਣ ਇਹਨਾਂ ਨੇ ਲਿਆਂਦਾ ਉਹ ਮਗਰਲਿਆਂ ਨੂੰ ਵੇਖ ਕੇ ਲਿਆਂਦਾ ਵੀ ਉਹਨਾਂ ਨੇ ਕੀਤਾ ਕੱਖ ਨਹੀਂ। ਜੇ ਤੁਸੀਂ ਉਹੀ ਰੱਟ ਲਾਈ ਜਾਓਗੇ ਵੀ ਸੱਤਰ ਪਝੱਤਰ ਸਾਲ ਚ ਆਹ ਨਹੀਂ ਹੋਇਆ, ਜੇ ਉਹਨਾਂ ਨੇ ਕੀਤਾ ਹੁੰਦਾ ਤੇ ਇਹਨਾਂ ਨੂੰ ਕਿਉਂ ਲਿਆਉਂਦੇ?
ਸਿਸਟਮ ਤਾਂ ਫਿਰ ਹੌਲੀ ਹੌਲੀ ਬਦਲੂਗਾ ਨਾ, ਇੱਕੇ ਦਮ ਹੁਣ ਹੋਣ ਵਾਲੀ।
ਜੇ ਹੌਲੀ ਹੌਲੀ ਬਦਲਣਾ ਸੀ ਫਿਰ ਇੰਨੇ ਵਾਅਦੇ ਵੱਡੇ ਕਰਨੇ ਨਹੀਂ ਸੀਗੇ।
ਉਹ ਵਾਅਦੇ ਤਾਂ ਜਿਹੜੇ ਚੋਣਾਂ 'ਚ ਖੜਦੇ ਵਾਅਦੇ ਤਾਂ ਉਹ ਕਰਦੇ ਆ, ਭੁਗਤਨੇ ਸਾਨੂੰ ਅਫਸਰਸ਼ਾਹੀ ਨੂੰ ਪੈਂਦੇ ਆ ਫਿਰ ਮੁੜ ਕੇ, ਠੀਕ ਹੈ ਨਾ। ਇਹ ਇਹਨਾਂ ਨੂੰ ਚਾਹੀਦਾ ਉਹਨਾਂ ਦੇ ਘਰਾਂ ਮੂਹਰੇ, ਐਮਐਲਏ ਦੇ ਘਰ ਮੂਹਰੇ, ਐਮਪੀ ਦੇ ਘਰ ਮੂਹਰੇ ਜਾ ਕੇ ਧਰਨਾ ਦੇਣ, ਉੱਥੇ ਬੈਠਣ, ਅਫਸਰਸ਼ਾਹੀ ਨੂੰ ਨਾ ਨਾਲ।
ਉੱਥੇ ਵੀ ਤੁਸੀਂ ਪ੍ਰਸ਼ਾਸਨ ਵਾਲੇ ਮੂਹਰੇ ਹੋ ਜਾਂਦੇ, ਉੱਥੇ ਕਿਹੜਾ ਜਾਣ ਦਿੰਦੇ ਹੋ ਅੱਗੇ ਇਹਨਾਂ ਨੂੰ?
ਨਹੀਂ, ਅਸੀਂ ਤਾਂ ਕਿੱਥੋਂ ਰੋਕਦੇ ਹਾਂ, ਅਸੀਂ ਉੱਥੇ ਇਹਨਾਂ ਨੂੰ ਜਾਣੋ ਕਿੱਥੋਂ ਰੋਕਦੇ ਹਾਂ।
ਫਿਰ ਲੱਗਦਾ ਨਹੀਂ ਪੁਲਿਸ ਲਾਠੀ ਚਾਰਜ ਨਹੀਂ ਕਰਦੀ ਜਦੋਂ ਹੱਕ ਮੰਗਦੇ ਆਪਾਂ?
ਸਾਨੂੰ ਜਿਹੜਾ ਕਪੈਨ ਦਾ ਵੱਢਿਆ ਉਹੀ ਛਾਣ ਦੇ ਦੇਣ ਉਤਲਾ ਦੂਜਾ ਹੀ ਆਪੇ ਬੀਜ ਲਾਂਗੇ।
ਜੀ, ਬਸ ਚਲੋ,
ਪਰਚੇ ਵੱਢ ਕੇ ਲਾਉਂਦਾ ਅੱਗੋਂ ਤੇ ਬੇਸ਼ੱਕ ਦੀ ਪਰਚਾ ਬਣਾਉ, ਪਰ ਇਹ ਤੇ ਨਹੀਂ ਬਣਨਾ ਚਾਹੀਦਾ, ਉਤਲਾ ਉਤਲਾ ਹੀ ਮਚਾਇਆ ਇਹਨੇ।
ਪਰਾਲੀ ਦਾ ਜਿਹੜਾ ਆਪਾਂ ਇਹ ਕਹਿੰਦੇ ਆ ਝੋਨੇ ਦੀ ਕੱਲੀ ਪਰਾਲੀ ਹੈ, ਕਹਿੰਦੇ ਸਾਨੂੰ ਕੱਲੀ ਉਹ ਸਾੜਨ ਦੇ ਦੇਣ, ਕਰਚਿਆਂ ਨੂੰ ਅਸੀਂ ਅੱਗ ਨਹੀਂ ਲਾਉਂਦੇ, ਜੇ ਕਰਚਿਆਂ ਨੂੰ ਲੱਗਦੀ ਆ ਕਾਰਵਾਈ ਕਰ ਲਓ। ਹਾਂ, ਪਰਾਲੀ ਤਾਂ ਫਿਰ ਇਹ ਲਿਜਾਣ ਵੀ ਇੰਨੀ ਕਿੱਥੇ ਜੀ?
ਪਰਾਲੀ ਸਾੜ ਲੈਣ, ਹੋਰ ਕੀ ਆ ਫਿਰ ਉੱਪਰ ਉੱਪਰੋਂ।
ਇਹ ਉੱਪਰ ਉੱਪਰ ਇਹ ਸਾੜੀ ਇਹਨਾਂ ਨੇ, ਇਹਨੇ ਪਰਾਲੀ ਨੂੰ ਅੱਗ ਲਾਈ ਆ।
ਓਏ ਅੱਗ ਤਾਂ ਅੱਗ ਹੀ ਆ ਫਿਰ ਗਾਂਹ ਹੋਰ ਦੂਜਿਆਂ ਨੂੰ ਪੈਂਦੀ ਹੋਈ ਨਾਲ ਕਰਚਿਆਂ ਨੂੰ।
ਨਹੀਂ, ਹੁਣ ਤੁਹਾਨੂੰ ਇਹ ਇਹ ਠੀਕ ਆ, ਇਹ ਗੱਲ ਮੰਨ ਹੈਂ ਜੀ?
ਨਹੀਂ ਮਾਰਦੇ। ਅਸੀਂ ਰੀਪਰ ਨਹੀਂ ਮਾਰਦੇ।
ਜੇ ਰੀਪਰ ਮਾਰਦੇ ਬੇਸ਼ੱਕ
ਜਿਹੜਾ ਕੰਬਾਈਨ ਦਾ ਵੱਢਿਆ ਵਾ ਉਤੋਂ ਲੱਭ ਰਿਹਾ ਵਾ, ਉਹ ਸਾੜ ਲੈਂਦੇ ਬਸ।
ਹਾਂ, ਜਦੋਂ ਕਰਚਿਆਂ ਨੂੰ ਤਾਂ ਫਿਰ ਸਿੱਧੀ ਅੱਗ ਪੈਂਦੀ ਨਹੀਂ, ਜਦੋਂ ਤਵੀਆਂ ਨਾਲ ਵਾਹੀ ਨਾ ਉਹ ਨਹੀਂ ਗੱਲ ਬਣਨੀ ਉਹਨਾਂ ਨਾਲ।
ਚਲੋ ਠੀਕ ਆ ਜੀ, ਸਾੜ ਮੈਂ ਆ- ਆ- ਹੁਕਮ ਥੋੜੀ ਦੇ ਸਕਦਾ ਵੀ ਤੁਸੀਂ ਸਾੜ ਲਓ।
ਕੱਟੋਗੇ ਤੁਸੀਂ? ਨਹੀਂ, ਹੁਕਮ ਨਹੀਂ, ਹੁਕਮ ਨਹੀਂ ਤੁਸੀਂ ਦੇ ਸਕਦੇ, ਪਰ ਇਹਨਾਂ ਦੀ ਗੱਲ ਵੀ ਤਾਂ ਸਰਕਾਰ ਦੇ ਕੰਨੀ ਪਹੁੰਚਾਇਆ ਕਰੋ ਨਾ।
ਪਹੁੰਚਾਵਾਂਗੇ, ਪਹੁੰਚਾਵਾਂਗੇ, ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਹੈ।
ਵੇਖੋ, ਬਹੁਤ ਸਾਰੀਆਂ ਸਮੱਸਿਆ ਇਹਨਾਂ ਦੀਆਂ ਵੀ।
ਤੁਹਾਡੇ ਚੈਨਲ ਨਾਲ ਹੀ ਸਾਰੀਆਂ ਗੱਲਾਂ ਪਹੁੰਚ ਜਾਣੀਆਂ ਸ- ਸਰਕਾਰ ਕੋਲੇ ਵੀ। ਇਹ ਬਹੁਤ ਵੱਡਾ ਪਹੁੰਚਾਓ ਜੀ, ਪਹੁੰਚਾਓ, ਤੁਸੀਂ ਪਹੁੰਚਾਓ।
ਪਹੁੰਚਾਊਂਗਾ ਇਹ। ਪਹੁੰਚਾਉਣੀ ਵੀ ਇਹ ਚਾਹੀਦੀ ਆ।
ਸਾਡਾ ਵੀ ਖਹਿੜਾ
ਵੇਖੋ, ਸਰਕਾਰੀ ਅਧਿਕਾਰੀ ਆਉਂਦੇ ਆ, ਹੁਣ ਇਹ ਕਹਿੰਦੇ ਅਸੀਂ ਤਾਂ ਡਿਊਟੀ ਦੇ ਬੱਧੇ ਆ, ਹੁਕਮ ਦੇ ਬੱਧੇ ਆ, ਸਾਨੂੰ ਤੇ ਆਉਣਾ ਪੈਂਦਾ, ਠੀਕ ਆ। ਪਰ ਇਹਨਾਂ ਦੀਆਂ ਵੀ ਬਹੁਤ ਵੱਡੀਆਂ ਸਮੱਸਿਆਵਾਂ ਜਿਹੜੀਆਂ ਲੰਮੇ ਸਮੇਂ ਤੋਂ ਜਿਹੜੇ ਜਿਹੜੇ ਵਾਅਦੇ ਕੀਤੇ ਜਾਂਦਾ, ਸਰਕਾਰ ਇਹਨਾਂ ਨੂੰ ਕਹਿੰਦੀ ਨਾ ਵੀ ਅਸੀਂ ਤੁਹਾਨੂੰ ਮਸ਼ੀਨਾਂ ਦੇਵਾਂਗੇ, ਤੇਲ ਦੇਵਾਂਗੇ। ਹੁਣ ਵੀਰ ਕਹਿੰਦਾ ਗੱਠਾਂ ਵੀ ਅਸੀਂ ਬਣਾਈ ਬੈਠੇ, ਉਹ ਵੀ ਨਹੀਂ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈਗੀ ਆ ਉਹ ਚੱਕ ਕੇ ਨਹੀਂ ਲੈ ਜਾਂਦੀ।
ਜਦੇ ਨਹੀਂ ਉਹ ਕਿਹਦੀਆਂ ਕਿਹਦੀਆਂ ਚੱਕੀਆਂ ਬਣਾ ਜਾਇਆ ਪਈਆਂ।
ਜੀ।
ਉਹਦੀ ਵੀ ਪਿਛਲੇ ਸਾਲ ਸਟੋਰ ਕਰ ਲਈ ਉਹਨਾਂ ਨੇ ਪਰਾਲੀ, ਦੋ ਦੋ ਕਿੱਲੇ ਰੋਕੇ ਆ
ਨੂੰ ਵੀ ਸਮੱਸਿਆ ਬਹੁਤ ਆ।
ਜੀ।
ਉਹ ਉਹਦਾ ਉਹਦਾ ਗਾਂ ਹੱਲ ਹੀ ਹੈ ਨਹੀਂ, ਕੋਈ ਖਪਤਕਾਰੀ ਹੈ ਨਹੀਂ।
ਬਿਲਕੁਲ।
ਉਹਨਾਂ ਨੇ ਦੁਬਾਰਾ ਫੇਰ ਅੱਗ ਲਾਈ ਹੈ, ਉਹ ਇਕੱਠੀ ਕੀਤੀ ਹੋਈ ਆਪਦੇ ਵਾਹਣ ਚ, ਉਹਨੂੰ ਵੀ ਦੁਬਾਰਾ ਅੱਗ ਲਾਈ ਹੈ।
ਹਾਂ, ਇਹ ਚੀਜ਼ ਵੀ ਆਪਾਂ ਵੇਖੀਏ, ਕਈ ਫੈਕਟਰੀਆਂ ਕੋਲੇ ਗਲੀ ਪਈ ਆ ਪਰਾਲੀ ਗਲੀ, ਉਹਨੂੰ ਅੱਗ ਲਾ ਕੇ ਉਹਨਾਂ ਨੇ ਨਿਬੇੜਾ ਕੀਤਾ। ਇਹ 'ਚ ਕੋਈ ਦੋ ਰਾਏ ਨਹੀਂ, ਜਾਂ ਤਾਂ ਉਹਦਾ ਪੱਕਾ ਸੋਲੂਸ਼ਨ ਲੱਭਣ, ਹੱਲ ਲੱਭਣ, ਤਾਂ ਕਿ ਕੋਈ ਪੂਰੀ ਕਾਰਵਾਈ ਹੈ ਜਿਹੜੀ ਪ੍ਰੋਪਰ ਤਰੀਕੇ ਨਾਲ ਕਰਨ। ਜੇ ਇਹ ਫੇਰ ਆਪਦੀ ਜਗ੍ਹਾ ਤੇ ਗਲਤ ਹੁੰਦੇ ਆ ਤਾਂ ਬੇਸ਼ੱਕ ਇਹਨਾਂ ਦੇ ਪਰਚੇ ਦੇ ਦਿਓ, ਅੰਦਰ ਕਰ ਦਿਓ, ਕੋਈ ਦੋ ਰਾਏ ਨਹੀਂ। ਅੱਗ ਲਾਉਣੀ ਆਪਾਂ ਹੀ ਮੰਨਦੇ ਆ ਗਲਤ ਆ, ਪਰ ਇਹਨਾਂ ਦਾ ਕੋਈ ਹੱਲ ਆ ਜਿਹੜਾ ਪ੍ਰੋਪਰ ਤਰੀਕੇ ਨਾਲ ਉਹ ਕਰਨਾ ਚਾਹੀਦਾ। ਪਰ ਫੇਰ ਵੀ ਤੁਹਾਨੂੰ ਲੱਗਦਾ ਤੁਸੀਂ ਇੱਕ ਤਰ੍ਹਾਂ ਦੇ ਵੇਖੋ ਸਰਕਾਰ ਦੇ ਨੁਮਾਇੰਦੇ ਹੋ, ਆਪਦੇ ਵੱਲੋਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹਨਾਂ ਨੂੰ ਸਧਾਰਨ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਅੱਗ ਨਾ ਲਾਓ।
ਹੂੰ।
ਜਿਵੇਂ ਇਹਨਾਂ ਨੇ ਕਿਹਾ ਫੂਸ ਨੂੰ ਅੱਗ ਲਾ ਲਓ, ਚਲੋ ਅਸੀਂ ਗਵਰਨਮੈਂਟ ਤੱਕ ਇਹਨਾਂ ਦੀ ਗੱਲ ਪਹੁੰਚਾਵਾਂਗੇ ਵੀ ਉੱਪਰਲੇ ਫੂਸ ਨੂੰ ਅੱਗ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ, ਠੀਕ ਹੈ ਨਾ?
ਮਾਰਦੇ ਹੀ ਨਹੀਂ।
ਹਾਂ,
ਰੀਪਰ ਮਾਰਦੇ ਹੀ ਨਹੀਂ। ਕੱਲਾ ਕੰਬਾਈਨ ਦਾ ਜਿਹੜਾ ਉਤਲੋਂ ਝੋਨਾ ਵੱਡਾ ਹੈ, ਉਸੇ ਨੂੰ ਅੱਗ ਲਾ ਲੈਂਦੇ ਬਸ।
ਹੂੰ ਬਿਲਕੁਲ
ਜ਼ਰੂਰੀ ਆ ਸਾਨੂੰ।
ਬਿਲਕੁਲ, ਉਹਨਾਂ ਕਾ ਤਾਂ ਇਹਨਾਂ ਨੂੰ ਛੋਟ ਦੇਣੀ ਚਾਹੀਦੀ, ਇਹਨਾਂ ਦੀ ਗੱਲ ਇਹ ਵੀ ਤਾਂ ਸਹੀ ਹੈ।
ਦੇਣੀ ਚਾਹੀਦੀ ਹੈ। ਬਾਕੀ ਇਹਦਾ ਨ- ਨੁਕਸਾਨ ਗਵਰਨਮੈਂਟ ਇਹ ਨਹੀਂ, ਗਵਰਨਮੈਂਟ ਦਾ ਕੋਈ ਨੁਕਸਾਨ ਨਹੀਂ, ਸਾਰੇ ਆਪਣੀ ਮਨੁੱਖਤਾ ਦਾ ਹੀ ਨੁਕਸਾਨ ਹੈ ਇਹਦੇ ਵਿੱਚ।
ਨਹੀਂ, ਆਪਾਂ ਇਹ ਗੱਲ ਮੰਨਦੇ ਆ ਨੁਕਸਾਨ ਆ, ਠੀਕ ਆ, ਪਰ ਇਹਨਾਂ ਦੀ ਵੀ ਕਿਤੇ ਨਾ ਕਿਤੇ ਵੱਡੀ ਮਜਬੂਰੀ। ਹੁਣ ਉਹ ਇੰਨੀ ਪਰਾਲੀ ਲਿਜਾਣ ਕਿੱਥੇ, ਜਿੱਥੇ ਆ ਵੀਰ ਨੇ ਦੱਸਿਆ ਗੱਠਾਂ ਵੀ ਬਣਾਈਆਂ ਪਈਆਂ, ਪਰ ਟਰੈਕਟਰ ਲੈਣ ਨਹੀਂ ਆਉਂਦੇ।
ਬਸ ਫਿਰ ਫਿਰ ਇਹਦਾ ਰਿਜ਼ਲਟ ਤਾਂ ਇਹੀ ਆ ਵੀ ਅੱਗ ਹੀ ਲੱਗ ਸਕਦੀ ਆ।
ਫਿਰ ਅੱਗ ਹੀ ਆ। ਹੁਣ ਜਿੱਥੇ ਟਰੈਕਟਰ ਜੇ ਲੈ ਕੇ ਵੀ ਜਾਂਦੇ ਆ, ਜਿਵੇਂ ਬਾਈ ਨੇ ਦੱਸਿਆ ਦੋ ਦੋ ਕਿੱਲੇ ਉਹਨਾਂ ਨੇ ਪਰਾਲੀ ਆਪਦੀ ਉੱਥੇ ਜਮ੍ਹਾਂ ਵੀ ਕਰ ਲਈ, ਉਹ ਅੱਗੇ ਹੱਲ ਨਹੀਂ, ਉਹਨੂੰ ਵੀ ਉਹ ਗਲ ਜਾਂਦੀ ਆ, ਫਿਰ ਅੱਗ ਹੀ ਲਾਉਂਦੇ ਆ ਆਖਰ ਨੂੰ ਉੱਥੇ।
ਇਹ ਤਾਂ ਜੀ ਬਹੁਤ ਵੱਡੇ ਪੱਧਰ ਤੇ ਤਬਦੀਲੀ ਆਉਣੀ ਚਾਹੀਦੀ ਹੈਗੀ ਹੈ। ਮੈਂ ਤਾਂ ਕਹੂੰਗਾ ਜਿਵੇਂ ਕੋਈ ਗੱਤਾ ਫੈਕਟਰੀਆਂ ਲੱਗਣ ਇੱਥੇ, ਜਿਹੜਾ ਪਰਾਲੀ ਤੋਂ ਕੋਈ ਸਮਾਨ ਤਿਆਰ ਹੁੰਦਾ, ਉਹੋ ਜਿਹਾ ਇੱਥੇ ਢਾਂਚਾ ਗਵਰਨਮੈਂਟ ਬਣਾਵੇ, ਫਿਰ ਪਰਾਲੀ ਦਾ ਕੋਈ ਹੱਲ ਹੋ ਸਕਦਾ, ਜਾਂ ਤਾਂ ਫਿਰ ਝੋਨਾ ਹੀ ਬੀਜਣੋਂ ਹਟ ਜਾਣ ਇਹ।
ਐਂ ਕਰੋ, ਪਰਾਲੀ ਦੀ ਜਿਹੜੀ ਅੱਗ ਆ, ਦਿੱਲੀ ਧੂਆਂ ਜਾਂਦਾ, ਉਹ ਤੁਹਾਨੂੰ ਦਿਸ ਗਿਆ। ਅੱਜ ਇੱਕ ਚਿੱਟੇ ਨਾਲ ਜਿਹੜੀ ਅੱਗ ਲੱਗੀ ਆ, ਉਹ ਤੁਹਾਨੂੰ ਮੈਂ ਵਿਖਾਉਣਾ। ਸੇਵਾ ਦੇ ਵਿੱਚ ਜਿਹੜੇ ਸਿਨੇ ਵੱਜਦੇ ਆ, ਮਾਵਾਂ ਦੇ ਪੁੱਤ ਮਰਦੇ ਆ, ਉਹ ਤੁਹਾਨੂੰ ਮੈਂ ਅੱਗ ਵਿਖਾਉਣਾ।
ਹੁਣ ਤੁਸੀਂ ਦੇਖ ਲਓ ਇੱਕ ਚੀਜ਼, ਆਪਾਂ ਤੁਹਾਨੂੰ ਜਿਹੜਾ ਅਸਲ ਦੇ ਵਿੱਚ malukatv ਦੇ ਵੱਲੋਂ, ਟੀਮ ਦੇ ਵੱਲੋਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਆਪਾਂ ਆਪਾਂ ਵੀ ਇਸ ਗੱਲ ਦੇ ਹੱਕ ਵਿੱਚ ਨਹੀਂ ਆ ਕਿ ਅੱਗ ਲੱਗੇ, ਪਰ ਇਹ ਅੱਗ ਲਾਉਣਾ ਕਿਤੇ ਨਾ ਕਿਤੇ ਕਿਸਾਨਾਂ ਦੀ ਮਜਬੂਰੀ ਆ। ਅਸੀਂ ਬੜੀ ਛੇਤੀ ਇਹ ਕਹਿ ਦਿੰਦੇ ਆ ਵੀ ਉਹਨਾਂ ਨੇ ਟੋਲ ਬੰਦ ਕਰਤੇ, ਉਹਨਾਂ ਨੇ ਸੜਕਾਂ ਰੋਕ ਲਈਆਂ, ਉਹਨਾਂ ਨੇ ਧਰਨੇ ਲਾਤੇ, ਠੀਕ ਆ, ਪਰ ਮਜਬੂਰ ਆ। ਜਿੱਥੇ ਕਿਤੇ ਇਹ ਮੰਡੀਆਂ 'ਚ ਰੁਲ ਰਹੇ ਆ, ਜਿੱਥੇ ਕਿਤੇ ਇਹ ਅੱਗਾਂ ਲੱਗ ਰਹੀਆਂ ਹਨਾ, ਇਹਨਾਂ ਦੀ ਮਜਬੂਰੀ ਆ। ਜਾਂ ਸਰਕਾਰ ਇਹ ਵਾਅਦਾ ਨਾ ਕਰਦੀ ਵੀ ਅਸੀਂ ਮਸ਼ੀਨਾਂ ਲਿਆ ਕੇ ਦੇਵਾਂਗੇ, ਅਸੀਂ ਪ- ਪ- ਟਰੈਕਟਰਾਂ 'ਚ ਤੇਲ ਪਾਵਾਂਗੇ। ਹੁਣ ਕਈ ਵੀਰ ਕਹਿੰਦੇ ਅਸੀਂ ਗੱਠਾਂ ਵੀ ਬਣਾਤੀਆਂ, ਗੱਲ ਵੀ ਮੰਨ ਲਈ ਸਰਕਾਰ ਦੀ। ਹੁਣ ਵਾਹਣ ਆ ਜਿਹੜੇ ਵੱਤ ਚੜੀ ਜਾਂਦੀ ਆ, ਅਸੀਂ ਉਹਨਾਂ ਨੂੰ ਵਾਹੁਣਾ ਬੀਜਣਾ ਅੱਗੇ ਜਾ ਕੇ, ਉਹ ਉੱਥੇ ਰੁਲੀ ਜਾਂਦੀਆਂ, ਟ- ਪਰਾਲੀ ਕੋਈ ਲੈਣ ਨਹੀਂ ਆਉਂਦਾ ਗਾ। ਪਰਾਲੀ ਦਾ ਵੀ ਪੱਕਾ ਹੱਲ ਨਹੀਂ, ਜਿੱਥੇ ਇਕੱਠੀ ਕੀਤੀ ਆ ਉੱਥੇ ਵੀ ਕਿਤੇ ਨਾ ਕਿਤੇ ਅੱਗ ਲਾਈ ਆ। ਅਸੀਂ ਤਾਂ malukatv ਦੇ ਵੱਲੋਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਜ਼ਰੂਰ ਸਰਕਾਰ ਤੱਕ ਪਹੁੰਚਾਇਓ, ਪਹੁੰਚਾਉਣਾ ਵੀ ਚਾਹੀਦਾ, ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਜਿੱਥੇ ਏਕਾ ਉੱਥੇ ਖੜਨਾ ਚਾਹੀਦਾ ਜ਼ਰੂਰ। ਤੇ ਬਾਕੀ ਤੁਸੀਂ ਵੇਖ ਲਓ ਜਿਹੜਾ ਕਿਵੇਂ, ਹਾਂ, ਬਾਕੀ ਇਹ ਠੀਕ ਆ, ਆਪਾਂ ਮੰਨਦੇ ਆ ਇਹ ਚੀਜ਼ ਕਿ ਅੱਗ ਦੇ ਨਾਲ ਪ੍ਰਦੂਸ਼ਣ ਹੁੰਦਾ, ਬਿਲਕੁਲ ਹੁੰਦਾ, ਬਿਮਾਰੀਆਂ ਲੱਗਦੀਆਂ, ਭੈੜੀਆਂ ਬਿਮਾਰੀਆਂ ਲੱਗਦੀਆਂ, ਪਰ ਜਦੋਂ ਕਦੇ ਕਿਸਾਨਾਂ ਦੀ ਕਣਕ ਨੂੰ ਅੱਗ ਲੱਗਦੀ ਆ, ਉਹ ਧੂੰਆਂ ਵੀ ਅਫਸਰਾਂ ਦੇ ਦਫ਼ਤਰਾਂ ਤੱਕ ਪਹੁੰਚਣਾ ਚਾਹੀਦਾ, ਪਟਾਕਿਆਂ ਦਾ ਧੂੰਆਂ ਵੀ ਅਫਸਰਾਂ ਤੱਕ ਪਹੁੰਚਣਾ ਚਾਹੀਦਾ। ਇਕੱਲੇ ਪੰਜਾਬ ਦਾ ਧੂੰਆਂ ਜਿਹੜਾ ਦਿੱਲੀ ਜਾਂਦਾ, ਹਰਿਆਣੇ ਦਾ ਨਹੀਂ ਜਾਂਦਾ, ਹੋਰ ਕਿਤੋਂ ਦਾ ਨਹੀਂ ਜਾਂਦਾ, ਜਾਂ ਦਿੱਲੀ 'ਚ ਆਪ ਹੀ ਬਹੁਤ ਪ੍ਰਦੂਸ਼ਣ ਆ, ਇਕੱਲੇ ਇਸ ਅੱਗ ਦੇ ਨਾਲ ਤੁਸੀਂ ਕੀ ਕਰੋਗੇ? ਅਸੀਂ ਹੱਕ 'ਚ ਤਾਂ ਨਹੀਂ ਅੱਗ ਲਾਉਂਦੇ, ਪਰ ਇਹ ਮਜਬੂਰੀਆਂ ਕਿਤੇ ਨਾ ਕਿਤੇ ਕਿਸਾਨਾਂ ਦੀਆਂ ਸਮਝਣੀਆਂ ਪੈਣੀਆਂ। ਜੁੜੇ ਰਹੋ ਮੇਰੇ ਨਾਲ, jaskarnsinghmaluka, ਧੰਨਵਾਦ।